ਅੱਜ ਹਾਲਾਤ ਬੜੇ ਬੁਰੇ ਹੈ, ਕਿਉਂਕਿ ਸਾਰੇ ਪੰਜਾਬੀ ਇਹ ਆਪਣੇ ਦੇਸ਼ ਦੇ ਲਈ ਰੋਜ਼ ਅਰਦਾਸ ਕਰਦੇ ਆ, ਪੰਜਾਬ ਦੇ ਭਲੇ ਦੇ ਲਈ, ਪੰਜਾਬੀ ਦੇ ਲਈ, ਦੇਸ਼ ਦੇਸ਼ ਦੇ ਲਈ, ਭਾਰਤ ਦੇ ਲਈ। ਪਰ ਇਸ ਦੇਸ਼ ਦੇ ਵਿੱਚ ਜਿਹੜੇ ਲੋਕ ਲੋਕਤੰਤਰ ਦੀਆਂ ਕੁਰਸੀਆਂ ਤੇ ਬੈਠੇ ਆ, ਉਹ ਇਸ ਪੰਜਾਬ ਔਰ ਜਲੰਧਰ ਸ਼ਹਿਰ ਨੂੰ ਬਰਬਾਦ ਕਰਨ ਮਗਰ ਲੱਗੇ ਆ। ਮੈਂ ਸਭ ਤੋਂ ਪਹਿਲੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਬਹੁਤ ਹੀ ਵੱਡਾ ਇੱਕ ਜਿਹੜਾ ਕਦਮ ਹੈ ਉਹ ਜਲੰਧਰ ਦੇ ਵਿੱਚ ਉਠਾਇਆ, ਜਿਹਦੇ ਲਈ ਮੈਂ ਤੁਹਾਡਾ ਧੰਨਵਾਦ ਦਿਲ ਦੀ ਗਹਿਰਾਈਆਂ ਤੋਂ ਕਰਦਾ, ਕਿਉਂਕਿ ਜੇ ਤੁਸੀਂ ਚੰਗਾ ਕੰਮ ਕਰੋਗੇ ਅਸੀਂ ਤੁਹਾਡਾ ਧੰਨਵਾਦ ਵੀ ਕਰਾਂਗੇ। ਜੇ ਇਸ ਪੰਜਾਬ ਦੇ ਲਈ ਕੋਈ ਜਿਹੜਾ ਕੰਮ ਤੁਸੀਂ ਅਗਰ ਨਹੀਂ ਚੰਗਾ ਇਸ ਪੰਜਾਬ ਦੇ ਹਿੱਤ ਲਈ ਹੋਏਗਾ ਤੇ ਉੱਥੇ ਤੁਹਾਡੇ ਵਿਰੋਧ 'ਚ ਵੀ ਖੜੇ ਹਾਂ। ਪਰ ਇਹ ਕੰਮ ਜਾਂ ਤੁਸੀਂ ਜਲੰਧਰ ਸ਼ਹਿਰ ਦੇ ਕਈ ਪਰਿਵਾਰਾਂ ਨੂੰ ਬਚਾਉਣ ਦੇ ਲਈ ਜਿਹੜਾ ਕਦਮ ਉਠਾਇਆ, ਤੁਹਾਡਾ ਬਹੁਤ ਬਹੁਤ ਦਿਲ ਦੀ ਗਹਿਰਾਈ ਤੋਂ ਧੰਨਵਾਦ। ਤੇ ਜਿਹੜਾ ਮੇਰਾ ਅੱਜ ਦਾ ਲਾਈਵ ਹੈ, ਇਹ ਵੀ ਮੁੱਖ ਮੰਤਰੀ ਸਾਹਿਬ ਨੂੰ ਹੀ ਮੇਰੀ ਬੇਨਤੀ ਹੈ, ਉਹਨਾਂ ਨੂੰ ਹੀ ਮੇਰਾ ਸਮਰਪਿਤ ਹੈ ਕਿ ਤੁਸੀਂ ਅਗਰ ਸੱਚ ਦੇ ਲਈ ਚੱਲ ਰਹੇ ਹੋ, ਅਗਰ ਸੱਚ ਦੇ ਲਈ ਤੁਸੀਂ ਇਸ ਪੰਜਾਬ ਦਾ ਭਲਾ ਚਾਹੁੰਦੇ ਹੋ ਕਿ ਜਲੰਧਰ ਸ਼ਹਿਰ ਦੇ ਵਿੱਚ ਕਿਸ ਹਾਲਾਤਾਂ ਦੇ ਵਿੱਚ ਕਿ ਅੱਜ ਜਿਹੜੀ ਦੁਕਾਨ ਖੁੱਲੀ ਪਈ ਹੈ ਮੇਰੇ ਜਲੰਧਰ ਵੈਸਟ ਦੇ ਵਿੱਚ, ਜਿਹਦਾ ਕੱਲ੍ਹ ਦਾ ਮੈਨੂੰ ਬੜੇ ਹੀ ਲੋਕਾਂ ਦਾ ਫੋਨ ਆਇਆ ਕਿ ਐਮ ਡੀ ਐਚ ਦਾ ਮਤਲਬ ਕੀ ਹੈ। ਦੋਸਤੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਬੜਾ ਹੀ ਗੰਭੀਰ ਹੈ ਜਿਹੜਾ ਮੇਰੇ ਲੋਕਾਂ ਦੇ ਨਾਲ ਜਿਹੜਾ ਧਰੋਹ ਹੋ ਰਿਹਾ, ਜਿਹੜੇ ਮੇਰੇ ਪਰਿਵਾਰ ਦੇ ਲੋਕ ਜਲੰਧਰ ਵੈਸਟ ਦੇ ਜਿਹੜੇ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਆ, ਕਿਉਂਕਿ ਲੋਕਤੰਤਰ ਦੀ ਉਸ ਕੁਰਸੀ ਤੇ ਮੈਨੂੰ ਵੀ ਬਹਿਣ ਦਾ ਮੌਕਾ ਮਿਲਿਆ, ਮੇਰੇ ਤੋਂ ਬੜੇ ਲੋਕ ਆਏ, ਉਹਨਾਂ ਨੂੰ ਵੀ ਬਹਿਣ ਦਾ ਮੌਕਾ ਮਿਲਿਆ। ਪਰ ਇਦਾਂ ਦੀ ਜਿਹੜੀ ਗੰਦੀ ਰਾਜਨੀਤੀ, ਇਦਾਂ ਦੀ ਜਿਹੜੀ ਨਹੇਰੀ ਤੂਫਾਨ ਕਦੀ ਹੋਰ ਦੇਖਿਆ ਨਹੀਂ ਜਿਹੜਾ ਇਸ ਟਾਈਮ ਦੇਖ ਰਹੇ ਹਾਂ। ਇਹ ਜਿਹੜਾ ਤੂਫਾਨ ਹੈ, ਇਹ ਕਰਪਸ਼ਨ ਦਾ ਤੂਫਾਨ ਹੈ, ਇਹ ਭ੍ਰਸ਼ਟ ਲੋਕਾਂ ਦਾ ਤੂਫਾਨ ਹੈ। ਇਹ ਜਿਹੜੇ ਕਰਪਸ਼ਨ ਨਾਲ ਲਿਪਤ ਲੋਕ ਜਿਹੜੇ ਆ ਸਰਕਾਰ ਦੀਆਂ ਕੁਰਸੀਆਂ ਤੇ ਬੈਠੇ ਆ, ਇਹ ਅੱਜ ਉਹਨਾਂ ਨਾਲ ਤੂਫਾਨ ਹੈ। ਇਸ ਕਰਕੇ ਮੇਰਾ ਮੁੱਖ ਮੰਤਰੀ ਸਾਹਿਬ ਨੂੰ ਬੜੀ ਹੱਥ ਜੋੜ ਕੇ ਬੇਨਤੀ ਹੈ ਕਿ ਜਲੰਧਰ ਦੇ ਲੋਕ ਇਨਸਾਫ ਦੇ ਲਈ ਤਰਸ ਰਹੇ ਆ, ਉਹਨਾਂ ਨੂੰ ਇਨਸਾਫ ਦੇ ਦਿਓ। ਇਹ ਜਿਹੜਾ ਇਨਸਾਫ ਹੈ ਤੁਸੀਂ ਦੇ ਸਕਦੇ ਹੋ ਮੁੱਖ ਮੰਤਰੀ ਸਾਹਿਬ, ਤੁਹਾਡੇ ਤੋਂ ਬੜੀਆਂ ਉਮੀਦਾਂ ਲਾਈਆਂ ਲੋਕਾਂ ਨੇ। ਅਗਰ ਤੁਸੀਂ ਚੰਗਾ ਕੰਮ ਕਰੋਗੇ, ਮੈਂ ਬਾਰ-ਬਾਰ ਕਹਿ ਰਿਹਾ ਕਿ ਤੁਹਾਡੇ ਚੰਗੇ ਕੰਮ ਦੇ ਹਿੱਤ ਚ ਆ ਕੇ ਬੋਲਾਂਗੇ। ਅਗਰ ਇਸ ਪੰਜਾਬ ਦੇ ਖਿਲਾਫ ਕੋਈ ਕੰਮ ਹੋਏਗਾ ਤੇ ਡਟ ਕੇ ਬੋਲਾਂਗੇ। ਮੇਰੇ ਲੋਕ ਪੁੱਛ ਰਹੇ ਆ ਕਿ ਐਮ ਡੀ ਐਚ ਦਾ ਮਤਲਬ ਕੀ ਹੈ। ਮੈਂ ਦੱਸਣ ਜਾ ਰਿਹਾ ਕਿ ਇਹ ਉਹ ਲੋਕ ਹੈ ਜਿਹੜੇ ਜਲੰਧਰ ਵੈਸਟ ਨੂੰ ਵੇਚ ਰਹੇ ਆ, ਜਿਹੜੇ ਜਲੰਧਰ ਵੈਸਟ ਨੂੰ ਅੱਜ ਆਪਣੀ ਦੁਕਾਨ ਬਣਾ ਕੇ ਉੱਥੋਂ ਕਮਾਈ ਕਰ ਰਹੇ ਆ। ਇਸ ਕਰਕੇ ਵੀ ਜਿਹੜਾ ਨਾਮ ਹੈ ਐਮ ਡੀ ਐਚ ਦਿੱਤਾ, ਉਹਦਾ ਨਾਮ ਹੈ ਮਹਿੰਦਰ ਦੀ ਹੱਟੀ।
ਦੋਸਤੋ, ਐਮ ਡੀ ਐਚ ਦਾ ਮਤਲਬ ਹੈ ਮਹਿੰਦਰ ਦੀ ਹੱਟੀ। ਜਿਹੜੀ ਰਿਕਵਰੀ ਏਜੰਸੀ ਹੈ ਉਸ ਕੰਪਨੀ ਦੀ, ਉਹ ਰਿਕਵਰੀ ਏਜੰਸੀ ਹੈ A B B recovery agency, ਜਿਹੜੀ ਲੈਦਰ ਕੰਪਲੈਕਸ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਜਾ ਕੇ ਰਿਕਵਰੀ ਹੁੰਦੀ ਹੈ। ਨਾ ਜਲੰਧਰ ਕਾਰਪੋਰੇਸ਼ਨ ਦੇ ਵਿੱਚ, ਨਾ ਪੁੱਡਾ ਦੇ ਅਫਸਰ ਉਸ ਦੀ ਰਿਕਵਰੀ ਕਰਦੇ, ਨਾ ਉਹਦੀ ਕੋਈ ਇੰਪੋਰਟ ਟਰਸਟ ਰਿਕਵਰੀ ਕਰਦਾ। ਉਹਦੀ ਜਿਹੜੀ ਰਿਕਵਰੀ ਹੈ, ਮੈਂ ਦੱਸਣਾ ਚਾਹਨਾ, ਉਹ ਜਲੰਧਰ ਵੈਸਟ ਦੇ ਵਿੱਚ ਲੈਦਰ ਕੰਪਲੈਕਸ ਦੇ ਵਿੱਚ ਏ ਡਬਲ ਬੀ ਜਿਹੜੀ ਰਿਕਵਰੀ ਏਜੰਸੀ ਹੈ, ਉਹ ਕਰ ਰਹੀ ਹੈ। ਦੋਸਤੋ, ਬੜੇ ਹੀ ਦੁਖੀ ਮਨ ਦੇ ਨਾਲ ਮੈਂ ਬੋਲ ਰਿਹਾ ਕਿ ਜਿਹੜੇ ਮੇਰੇ ਲੋਕ ਵੀਹ ਵੀਹ, ਪੱਚੀ ਪੱਚੀ, ਪੰਜਾਹ ਪੰਜਾਹ ਹਜ਼ਾਰ ਦੀਆਂ ਜਿਹੜੀਆਂ ਰਿਕਵਰੀਆਂ ਦੇ ਰਹੇ ਆ, ਲੱਖ ਲੱਖ ਰੁਪਏ ਰਿਕਵਰੀਆਂ ਦੇ ਰਹੇ ਆ, ਪੰਜ ਪੰਜ ਲੱਖ ਰਿਕਵਰੀਆਂ ਦੇ ਰਹੇ ਆ, ਵੀਹ ਵੀਹ ਲੱਖ ਰਿਕਵਰੀਆਂ ਦੇ ਰਹੇ ਆ, ਕੋਈ ਦਸ ਦਸ ਵੀਹ ਵੀਹ ਹਜ਼ਾਰ ਮਰਲਾ ਦੇ ਰਿਹਾ ਰਿਕਵਰੀਆਂ। ਇਹ ਮੇਰੇ ਜਲੰਧਰ ਵੈਸਟ ਦਾ ਹਾਲਾਤ ਹੋ ਚੁੱਕੇ ਆ। ਪਰ ਮੈਂ ਜਦੋਂ ਵੀ ਬੋਲਦਾ ਪੁਖਤਾ ਸਬੂਤਾਂ ਦੇ ਨਾਲ, ਸਬੂਤ ਮੇਰੇ ਕੋਲ ਅਗਰ ਉਸ ਚੀਜ਼ ਦੇ ਹੋਣ ਪੁਖਤਾ ਐਵੀਡੈਂਸ ਦੇ ਨਾਲ, ਫਿਰ ਮੈਂ ਹੀ ਤੁਹਾਡੇ ਵਿੱਚ ਲਾਈਵ ਆਉਣਾ। ਪਰ ਮੈਂ ਬੜੇ ਦਿਨਾਂ ਦਾ ਇਹ ਸੋਚ ਰਿਹਾ ਸੀ, ਅਸੀਂ ਪਤਾ ਨਹੀਂ ਇਸ ਜਲੰਧਰ ਵੈਸਟ ਨੂੰ ਲੁੱਟ ਕੇ ਖਾ ਜਾਂਗੇ। ਪਰ ਮੈਂ ਸਭ ਤੋਂ ਵੱਡਾ ਉਸ ਪਰਮਾਤਮਾ ਨੂੰ ਦੇ ਅੱਗੇ ਹੀ ਅਰਦਾਸ ਕਰਨਾ ਚਾਹੁੰਦਾ ਕਿ ਜਾਂ ਤੇ ਉਹਨਾਂ ਦੇ ਕੋਲ ਕੋਈ ਪੈਸੇ ਦੀ ਕਮੀ ਹੁੰਦੀ ਜਾਂ ਕੋਈ ਉਹ ਘਰੋਂ ਭੁੱਖੇ ਨੰਗੇ ਹੁੰਦੇ ਤੇ ਉਹ ਇਦਾਂ ਦੇ ਕੰਮ ਕਰਦੇ। ਪਰ ਪਰਮਾਤਮਾ ਦਾ ਦਿੱਤਾ ਸਾਰਾ ਕੁਝ ਹੈ। ਪੰਜਾਬ ਪਹਿਲੇ ਹੀ ਲੁੱਟ ਕੇ ਉਹ ਬੜੀ ਦੇਰ ਖਾ ਚੁੱਕੇ ਆ। ਬੜੀ ਪਹਿਲੇ ਵੀ ਉਹਨਾਂ ਨੂੰ ਮੌਕਾ ਮਿਲਿਆ ਪੰਜਾਬ ਲੁੱਟਣ ਦਾ। ਉਹ ਉਦੋਂ ਵੀ ਇਸ ਪੰਜਾਬ ਦੇ ਵਿੱਚ ਜਿਹੜਾ ਕਾਲਾ ਚਿੱਟਾ ਨੋਟ ਕਰਕੇ ਕਾਲੇ ਪੈਸੇ ਨੂੰ ਚਿੱਟਾ ਕਿੱਦਾਂ ਕਰੀਦਾ, ਉਹ ਸਾਰਾ ਪਤਾ ਉਹਨਾਂ ਨੂੰ। ਉਹ ਪਹਿਲੇ ਆਪਣੇ ਢਿੱਡ ਭਰ ਚੁੱਕੇ ਆ। ਪਰ ਦੁੱਖ ਇਸ ਚੀਜ਼ ਦਾ ਕਿ ਅੱਜ ਜਿਹੜੇ ਗਰੀਬ ਲੋਕਾਂ ਨੇ ਵੋਟਾਂ ਪਾਈਆਂ, ਜਿਹੜੇ ਲੋਕਾਂ ਨੇ ਜਲੰਧਰ ਵੈਸਟ ਉੱਤੇ ਵਿਸ਼ਵਾਸ ਕੀਤਾ, ਅੱਜ ਉਹ ਠੱਗਿਆ ਠੱਗਿਆ ਕਿਉਂ ਮਹਿਸੂਸ ਕਰ ਰਹੇ ਆ? ਦੋਸਤੋ, ਭ੍ਰਸ਼ਟ ਏਟੀਪੀ ਜਿਹੜਾ ਕੱਲ ਦਾ ਗ੍ਰਿਫਤਾਰ ਵਿਜੀਲੈਂਸ ਨੇ ਕੀਤਾ, ਉਹ ਜਿਹੜਾ ਭ੍ਰਸ਼ਟ ਏਟੀਪੀ ਨੂੰ ਗ੍ਰਿਫਤਾਰ ਕੀਤਾ, ਉਹ ਕੋਈ ਵੀ ਹੋਰ ਕਿਸੇ ਵੀ ਜ਼ਿਲ੍ਹੇ ਦੇ ਨਾਲ ਸੰਬੰਧੀ ਨਹੀਂ ਹੈ, ਨਾ ਕਿਸੇ ਹੋਰ ਹਲਕੇ ਦੇ ਨਾਲ ਸੰਬੰਧੀ ਹੈ। ਉਹਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ, ਉਹ ਜਲੰਧਰ ਵੈਸਟ ਦੀਆਂ ਵੈਧ ਕਲੋਨੀਆਂ, ਵੈਧ ਦੁਕਾਨਾਂ, ਵੈਧ ਘਰ, ਵੈਧ ਲੋਕਾਂ ਦੀਆਂ ਜਿਹੜੇ ਸ਼ੋਪਾਂ ਦੇ ਉੱਤੇ ਜਿਹੜੇ ਨੋਟਿਸ ਚੱਲ ਰਿਹਾ। ਲੋਕਾਂ ਦੀ ਮੈਂ ਲੜਾਈ ਸੁਣੀ ਸੀ ਟਵੀਟੋ ਟਵੀਟ, ਬਿਆਨੋ ਬਿਆਨੀ, ਪਰ ਮੇਰੇ ਜਲੰਧਰ ਵੈਸਟ ਦੇ ਵਿੱਚ ਜਿਹੜੀ ਲੜਾਈ ਚੱਲ ਰਹੀ ਹੈ ਅੱਜ, ਉਹ ਨੋਟਿਸ ਦੀ ਚੱਲ ਰਹੀ ਹੈ, ਨੋਟੋ ਨੋਟਿਸ। ਜਾ ਕੇ ਉਸ ਦੁਕਾਨ ਤੇ ਨੋਟਿਸ ਲਾ ਦਿਓ, ਅੱਜ ਉਹਦੀ ਫੈਕਟਰੀ ਤੇ ਨੋਟਿਸ ਲਾ ਦਿਓ, ਅੱਜ ਉਹਦੇ ਘਰ ਤੇ ਨੋਟਿਸ ਲਾ ਦਿਓ, ਅੱਜ ਉਹਦੀ ਸ਼ੈੱਡ ਤੇ ਨੋਟਿਸ ਲਾ ਦਿਓ। ਅੱਜ ਉਸ ਬੰਦੇ ਦੇ ਜਾ ਕੇ ਨੋਟਿਸ ਲਾਉਣ ਤੋਂ ਬਾਅਦ ਉਹਦੇ ਕੋਲ ਫਿਰ ਹਫਤਾ ਵਸੂਲੀ ਕੀਤੀ ਜਾਂਦੀ ਹੈ। ਹਫਤਾ ਵਸੂਲੀ ਕਰਨ ਦੇ ਲਈ ਜਿਹੜਾ ਕਰਪਟ ਅਫਸਰ ਅੱਜ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਹੈ, ਉਹਨੂੰ ਛੁਡਾਉਣ ਦੇ ਲਈ ਕੱਲ ਰਾਤ ਦੇ ਮੰਤਰੀ ਸਾਹਿਬ ਦਾ ਪੂਰਾ ਜ਼ੋਰ ਲੱਗਿਆ ਪਿਆ, ਪੂਰੀ ਤਾਕਤ ਲੱਗੀ ਪਈ ਹੈ ਕਿ ਮੇਰੇ ਸਾਹਿਬਜ਼ਾਦੇ ਕੋਲ ਗਲਤੀਆਂ ਹੋ ਗਈਆਂ, ਮੈਂ ਉਹਦੀਆਂ ਗਲਤੀਆਂ ਮੰਨਣ ਨੂੰ ਤਿਆਰ ਹਾਂ, ਪਰ ਮੈਨੂੰ ਕਿਤੇ ਮੇਰੇ ਸਾਹਿਬਜ਼ਾਦੇ ਨੂੰ ਨਾ ਫਸਾ ਦਿਓ। ਸਾਹਿਬਜ਼ਾਦਾ ਤੁਸੀਂ ਜਾਣਦੇ ਹੀ ਹੋ ਕਿਹੜੇ ਸਾਹਿਬਜ਼ਾਦੇ ਦੀ ਮੈਂ ਗੱਲ ਕਰ ਰਿਹਾ, ਏ ਡਬਲ ਬੀ ਦੀ, ਕਿਉਂਕਿ ਰਿਕਵਰੀ ਏਜੰਸੀ ਉਹਨੇ ਖੋਲੀ ਸੀ। ਜਿਹੜੀ ਰਿਕਵਰੀ ਏਜੰਸੀ ਦੇ ਵਿੱਚ ਅੱਜ ਜਿਹੜਾ ਜਲੰਧਰ ਵੈਸਟ ਦਾ ਏਟੀਪੀ ਨੂੰ ਗ੍ਰਿਫਤਾਰ ਕੀਤਾ ਗਿਆ, ਅੱਜ ਉਹਨੂੰ ਛੁਡਾਉਣ ਦੇ ਲਈ ਪੂਰਾ ਜ਼ੋਰ ਲੱਗਿਆ। ਮੈਂ ਮੀਡੀਆ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਇਹ ਦੇਖੋ, ਤੁਹਾਡੀਆਂ ਸਾਰੀਆਂ ਅਖਬਾਰਾਂ 'ਚ ਵਰਸ਼ਨ ਆਇਆ ਕਿ ਕੱਲ ਰਾਤ ਦਾ ਏਟੀਪੀ ਅਰੈਸਟ ਹੋ ਚੁੱਕਾ, ਪਰ ਅੱਜ ਮੈਨੂੰ ਲੱਗਦਾ ਕਿ ਅਗਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਮੇਰਾ ਇਹ ਜਿਹੜਾ ਲਾਈਵ ਸੁਣਨ ਤੋਂ ਬਾਅਦ ਕਿ ਉਸ ਬੰਦੇ ਨੂੰ ਜਿਹੜਾ ਹੈ ਉਹਨੂੰ ਰਿਲੀਫ ਕਿਸੇ ਚੀਜ਼ ਦੀ ਨਹੀਂ ਮਿਲੇਗੀ, ਕਿਉਂਕਿ ਮੰਤਰੀ ਅਤੇ ਹੋਰ ਲੋਕ ਜਿਹੜੇ ਸਰਕਾਰ ਦੇ ਤਾਕਤਵਰ ਲੋਕ ਉਹਨੂੰ ਅੱਜ ਇਸ ਪਰਚੇ ਚੋਂ ਕਢਾਉਣ ਦੇ ਲਈ ਪੂਰਾ ਜ਼ੋਰ ਲਗਾ ਰਹੇ ਆ ਕਿ ਉਹਨਾਂ ਦੇ ਜਿਹੜੇ ਪਰਿਵਾਰਾਂ ਦੇ ਸਦੱਸਿਆਂ ਦਾ ਨਾਮ ਨਾ ਆ ਜਾਵੇ, ਉਹਨਾਂ ਦੇ ਕਿਸੇ ਚਹੇਤੇ ਦਾ ਨਾਮ ਨਾ ਆ ਜਾਵੇ, ਇਸ ਕਰਕੇ ਪੂਰਾ ਜ਼ੋਰ ਲੱਗਿਆ ਪਿਆ। ਪਰ ਦੇਖੋ, ਮੀਡੀਆ 'ਚ ਖਬਰ ਆਈ ਹੋਵੇ, ਜਲੰਧਰ ਸ਼ਹਿਰ 'ਚ ਪਤਾ ਕੱਲ ਤੱਕ ਏਟੀਪੀ ਗ੍ਰਿਫਤਾਰ ਹੈ, ਪਰ ਅਗਰ ਉਹ ਏਟੀਪੀ ਨੂੰ ਛੱਡਿਆ ਜਾਵੇ ਹੁਣ ਕੁਝ ਮਿੰਟਾਂ ਬਾਅਦ, ਤੇ ਕਿੱਦਾਂ ਦੇ ਲੋਕਤੰਤਰ 'ਚ ਤੁਸੀਂ ਜੀ ਰਹੇ ਹੋ, ਕਿੱਦਾਂ ਦੀ ਤੁਸੀਂ ਤਾਕਤ 'ਚ ਜੀ ਰਹੇ ਹੋ, ਤੁਸੀਂ ਆਪਣੇ ਆਪ ਨੂੰ ਮਹਿਸੂਸ ਕਰ ਸਕਦੇ ਹੋ ਕਿ ਕਿਸੇ ਨਾਲ ਕੀ ਹਾਲਾਤ ਹੋ ਸਕਦੇ ਆ। ਪਰ ਮੈਂ ਮੁੱਖ ਮੰਤਰੀ ਸਾਹਿਬ ਕੋ ਇਹੀ ਬੇਨਤੀ ਕਰਨ ਦੇ ਲਈ ਆਇਆ ਕਿ ਮੇਰੇ ਹਲਕੇ ਦੇ ਵਿੱਚ ਮੈਂ ਦੱਸਿਆ ਕਿ ਲੋਕ ਟਵੀਟੋ ਟਵੀਟ ਚੱਲਦੇ ਆ, ਲੋਕ ਬਿਆਨੋ ਬਿਆਨੀ ਚੱਲਦੇ ਆ, ਲੋਕ ਸਿਆਸਤ ਦੀ ਰਾਜਨੀਤੀ ਕਰਦੇ ਆ, ਪਰ ਮੇਰੇ ਹਲਕੇ ਦੇ ਵਿੱਚ ਦੋਸਤੋ ਬੜਾ ਵੱਡਾ ਕਰਪਸ਼ਨ ਦਾ ਇੱਕ ਮਸਲਾ, ਬੜਾ ਅਹਿਮ ਮਸਲਾ ਜਿਹੜਾ ਮੇਰੇ ਜਲੰਧਰ ਵੈਸਟ ਦੇ ਲੋਕ ਲੁੱਟੇ ਜਾ ਰਹੇ ਆ, ਅੱਜ ਉਹਨਾਂ ਨੂੰ ਇੱਕ ਆਹਵਾਨ ਕਰਨ ਜਾ ਰਹੇ ਆ ਕਿ ਤੁਹਾਨੂੰ ਜ਼ਰੂਰਤ ਨਹੀਂ ਹੈ, ਅਗਰ ਇਨਸਾਫ ਮਿਲੇਗਾ ਤੇ ਤੁਸੀਂ ਵੀ ਲੋਕ ਸਰਕਾਰ ਨੂੰ ਰੈਵਨਿਊ ਦੇਣ ਦੇ ਹੱਕਦਾਰ ਹੋ, ਨਹੀਂ ਤੇ ਅੱਜ ਤੋਂ ਬਾਅਦ ਕਿਸੇ ਨੂੰ ਵੀ ਜਿਨ੍ਹਾਂ ਜਿਨ੍ਹਾਂ ਲੋਕਾਂ ਨੂੰ ਨੋਟਿਸ ਲਗਾਏ ਆ ਜਾਂ ਜਿਨ੍ਹਾਂ ਨੂੰ ਨੋਟਿਸ ਆਏ ਆ, ਕਿਸੇ ਨੂੰ ਵੀ ਇੱਕ ਦੁੱਕੀ ਦੇਣ ਦੀ ਜ਼ਰੂਰਤ ਨਹੀਂ, ਇੱਕ ਪੈਣੀ ਦੇਣ ਦੀ ਜ਼ਰੂਰਤ ਨਹੀਂ, ਕਿਉਂਕਿ ਇਹ ਲੋਕ ਇਹਨਾਂ ਦੇ ਜਿਹੜੇ ਲੀਡਰ ਨਿਚਲੀ ਸਤਲ ਦੇ ਉੱਤੇ ਆ, ਜਿਨ੍ਹਾਂ ਦਾ ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਮੇਰਾ ਸਟੇਟਸ ਨਹੀਂ ਹੈ ਕਿ ਮੈਂ ਅੱਜ ਕਿਸੇ ਕੌਂਸਲਰ।